ਚੌਦਾਂ ਤੇ ਫਿਰ ਪੰਦਰਾਂ ਨੂੰ ਪੂਰਨਮਾਸ਼ੀ ਪੂਨਿਓ ਪੂਰਾ ਚੰਦ ਆਕਾਸ਼, ਜੋ ਬਾਣੀ ਵਿੱਚ ਲਿਖਿਆ। ਭਗਤ ਕਬੀਰ ਸਾਹਿਬ ਜੀਆਂ ਨੇ ਇਹਨਾਂ ਪੰਦਰਾਂ ਥਿੱਤਾਂ ਦੇ ਰਾਹੀਂ ਸਾਨੂੰ ਗੁਰਮਤਿ ਦਾ ਕਲਿਆਣਕਾਰੀ ਉਪਦੇਸ਼ ਬਖਸ਼ਿਸ਼ ਕੀਤਾ। ਉਹਦੇ ਵਿੱਚ ਆਪਾਂ ਕੱਲ੍ਹ ਦੇ ਦਿਨ ਤੋਂ ਇਸ ਬਾਣੀ ਦੀ ਆਰੰਭਤਾ ਕੀਤੀ ਸੀ, ਵਿਚਾਰਿਆ ਸੀ ਆਪਾਂ ਕਿ ਪੰਦਰਾਂ ਥਿੱਤੀ ਸਾਤ ਵਾਰ ਕਹਿ ਕਬੀਰ ਉਰਵਾਰ ਨਾ ਪਾਰ। ਇਸ ਦੀ ਜਿਹੜੀ ਰਹਾਉ ਦੀ ਤੁਕ ਹੈ, ਇਸ ਤੋਂ ਅੱਜ ਆਪਾਂ ਵਿਚਾਰ ਆਰੰਭ ਕਰਨੀ ਹੈ। ਭਗਤ ਜੀ ਕਹਿੰਦੇ ਨੇ, ਚਰਨ ਕਮਲ ਗੋਬਿੰਦ ਰੰਗ ਲਾਗਾ। ਪਰਮਾਤਮਾ ਦੇ ਜਿਹੜੇ ਚਰਨ ਨੇ ਉਹਨਾਂ ਦੀ ਉਪਮਾ ਕੀਤੀ ਹੈ, ਤੁਲਨਾ ਕੀਤੀ ਹੈ ਕਿ ਕਮਲਾਂ ਦੀ ਨਿਆਈਂ ਨੇ। ਕਮਲ ਦਾ ਫੁੱਲ ਜਿਹੜਾ ਉਹ ਪਵਿੱਤਰ ਮੰਨਿਆ ਗਿਆ ਹੈ ਤੇ ਪਰਮਾਤਮਾ ਦੇ ਚਰਨ ਜਿਹੜੇ ਨੇ ਉਹ ਪਰਮਾਤਮਾ ਦਾ ਨਾਮ ਹੈ। ਉਹਦੀ ਯਾਦ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਉਣਾ। ਕਈ ਵਾਰ ਮਨ ਦੇ ਵਿੱਚ ਇਹ ਭੁਲੇਖਾ ਲੱਗ ਜਾਂਦਾ ਕਿ ਕਿਹੜੇ ਚਰਨਾਂ ਦੀ ਗੱਲ ਹੋ ਰਹੀ ਹੈ। ਆਹ ਵਾਲੇ ਚਰਨ ਨੇ ਜਿਹੜੇ ਸਾਡੇ ਪੈਰ ਨੇ। ਤਾਂ ਗੁਰੂ ਸਾਹਿਬ ਕਹਿੰਦੇ ਨੇ, ਜਦੋਂ ਗੁਰਬਾਣੀ ਦੇ ਵਿੱਚ ਗੁਰੂ ਦੇ ਚਰਨਾਂ ਦੀ ਗੱਲ ਆਏਗੀ, ਉੱਥੇ ਅਰਥ ਬਿਲਕੁਲ ਸਿੱਧੇ ਨੇ ਕਿ ਗੁਰੂ ਦੇ ਚਰਨ ਨੇ, ਗੁਰੂ ਦਾ ਉਪਦੇਸ਼ ਤੂੰ ਹਿਰਦੇ ਵਿੱਚ ਵਸਾਉਣਾ ਹੈ। ਗੁਰੂ ਦੇ ਚਰਨ ਜੇ ਆਪਾਂ ਫਿਜ਼ੀਕਲੀ ਇਹਨਾਂ ਪੈਰਾਂ ਦੀ ਗੱਲ ਕਰੀਏ, ਚਰਨਾਂ ਦੀ ਗੱਲ ਕਰੀਏ, ਤਾਂ ਹਿਰਦੇ ਵਿੱਚ ਵਸ ਹੀ ਨਹੀਂ ਸਕਦੇ। ਸੁਨ ਉਪਦੇਸ਼ ਹਿਰਦੈ ਵਸਾਵੋ, ਮਹਾਰਾਜ ਕਹਿੰਦੇ ਨੇ ਗੁਰੂ ਦਾ ਜਿਹੜਾ ਕਲਿਆਣਕਾਰੀ ਉਪਦੇਸ਼ ਹੈ ਉਹ ਹੈ ਗੁਰੂ ਦੇ ਚਰਨ। ਜਿੱਥੇ ਪਰਮਾਤਮਾ ਦੇ ਚਰਨਾਂ ਦੀ ਗੱਲ ਆਵੇਗੀ, ਵਿਚਾਰ ਆਵੇਗੀ, ਸ਼ਬਦ ਆਵੇਗਾ, ਉਹਦਾ ਅਰਥ ਹੋਏਗਾ ਪਰਮਾਤਮਾ ਦਾ ਨਾਮ, ਚਿੱਤ ਚਰਨ ਨਾਮ। ਪਰਮਾਤਮਾ ਦਾ ਨਾਮ ਉਹਦੇ ਚਰਨ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਇੱਕ ਥਾਂ ਤੇ ਗੁਰੂ ਸਾਹਿਬ ਨੇ ਬਚਨ ਉਚਾਰਨ ਕੀਤਾ, ਮਾਈ ਚਰਨ ਗੁਰ ਮੀਠੇ। ਹੁਣ ਗੁਰੂ ਦੇ ਚਰਨ ਧੋ ਕੇ ਜੇ ਪੀਵੀਏ ਤਾਂ ਉਹਨਾਂ ਵਿੱਚ ਤਾਂ ਮਿਠਾਸ ਨਹੀਂ ਹੈ। ਮਾਈ ਚਰਨ ਗੁਰ ਮੀਠੇ, ਕੋਟ ਫਲਾ ਦਰਸ਼ਨ ਗੁਰ ਡੀਠੇ। ਗੁਰੂ ਸਾਹਿਬ ਆਖਦੇ ਨੇ ਕਿ ਇੱਥੇ ਜਿਹੜੇ ਗੁਰੂ ਦੇ ਚਰਨ ਮਿੱਠੇ ਨੇ ਉਹ ਗੁਰੂ ਦਾ ਕਲਿਆਣਕਾਰੀ ਉਪਦੇਸ਼ ਹੈ ਜੋ ਤੇਰੇ ਜੀਵਨ ਵਿੱਚ ਮਿਠਾਸ ਘੋਲੇਗਾ।
ਤੇਰੇ ਆਤਮਿਕ ਜੀਵਨ ਦੀ ਸਫਲਤਾ ਦੇ ਲਈ ਗੁਰੂ ਦਾ ਉਪਦੇਸ਼ ਮਿੱਠਾ ਕਰਕੇ ਮੰਨ, ਜਿਸ ਨੂੰ ਮਹਾਰਾਜ ਨੇ ਬਾਣੀ ਵਿੱਚ ਵੀ ਲਿਖਿਆ ਕਿ ਤੇਰਾ ਭਾਣਾ ਮੀਠਾ ਲਾਗੈ, ਕਿ ਤੇਰੀ ਰਜ਼ਾ ਮੈਨੂੰ ਮਿੱਠੀ ਲੱਗਦੀ ਹੈ, ਚੰਗੀ ਲੱਗਦੀ ਹੈ, ਮੈਂ ਕਬੂਲ ਕਰਦਾ। ਚਰਨ ਕਮਲ ਗੋਬਿੰਦ ਰੰਗ ਲਾਗਾ। ਗੋਬਿੰਦ ਪਰਮਾਤਮਾ ਦਾ ਸਫਾਤੀ ਨਾਂ ਹੈ। ਗੋ ਕਹਿੰਦੇ ਨੇ ਧਰਤੀ ਨੂੰ, ਬਿੰਦ ਕਹਿੰਦੇ ਨੇ ਰੱਖਿਆ ਕਰਨ ਵਾਲੇ ਨੂੰ। ਗੋਬਿੰਦ ਧਰਤੀ ਦੀ ਰੱਖਿਆ ਕਰਨ ਵਾਲਾ ਪਰਮਾਤਮਾ। ਗੁਰਬਾਣੀ ਨੂੰ ਪੜ੍ਹਦਿਆਂ ਹੋਇਆਂ ਧਰਤੀ ਦੇ ਪਰਤਾਏ ਗੋਪਾਲ ਸ਼ਬਦ ਆਇਆ। ਗੋ ਕਹਿੰਦੇ ਨੇ ਧਰਤੀ ਨੂੰ, ਪਾਲ ਕਹਿੰਦੇ ਨੇ ਪਾਲਣ ਵਾਲੇ ਨੂੰ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰਨ ਦੇ ਤਿਨ ਕੇ ਕਾਜ ਸਵਾਰਤਾ। ਇਹ ਪਰਮਾਤਮਾ ਦੇ ਸਫਾਤੀ ਨਾਂ ਨੇ। ਪਰਮਾਤਮਾ ਤੂੰ ਧਰਤੀ ਦੀ ਰੱਖਿਆ ਕਰਨ ਵਾਲਾ ਹੈ ਔਰ ਤੇਰੇ ਚਰਨ ਕਮਲਾਂ ਦੀ ਨਿਆਈ ਨੇ, ਪਵਿੱਤਰ ਨੇ। ਰੰਗ ਲਾਗਾ ਤੋਂ ਭਾਵ, ਰੰਗ ਤੋਂ ਭਾਵ ਹੈ ਪ੍ਰੇਮ। ਇੱਥੇ ਗੱਗੇ ਨੂੰ ਔਂਕੜ ਲੱਗੀ ਹੈ। ਇੱਥੇ ਦੁਨਿਆਵੀ ਕੋਈ ਰੰਗ ਕਾਲਾ ਪੀਲਾ ਉਹਦਾ ਜ਼ਿਕਰ ਨਹੀਂ ਹੈ। ਇੱਥੇ ਰੰਗ ਦਾ ਅਰਥ ਹੈ ਪ੍ਰੇਮ। ਜਿਸ ਮਨੁੱਖ ਦਾ ਪ੍ਰੇਮ ਗੁਰੂ ਦੇ ਪਰਮਾਤਮਾ ਦੇ ਚਰਨਾਂ ਦੇ ਨਾਲ ਲੱਗ ਜਾਵੇ, ਜੋ ਪਰਮਾਤਮਾ ਦੇ ਚਰਨਾਂ ਦੇ ਨਾਲ ਪ੍ਰੀਤ ਕਰਨ ਲੱਗ ਪਵੇ, ਉਹਦੇ ਜੀਵਨ ਵਿੱਚ ਕੀ ਹੁੰਦਾ ਹੈ? ਅਗਲੀ ਪੰਕਤੀ ਵਿੱਚ ਭਗਤ ਜੀ ਕਹਿੰਦੇ ਨੇ, ਸੰਤ ਪ੍ਰਸਾਦ ਭਏ ਮਨ ਨਿਰਮਲ। ਇੱਥੇ ਸੰਤ ਦਾ ਅਰਥ ਹੈ ਗੁਰੂ। ਗੁਰੂ ਦੀ ਕਿਰਪਾ ਦੇ ਨਾਲ ਪ੍ਰਸਾਦ ਜਿੱਥੇ ਸ਼ਬਦ ਆਵੇਗਾ, ਦੱਦੇ ਨੂੰ ਸਿਹਾਰੀ ਹੋਏਗੀ, ਉੱਥੇ ਪ੍ਰਸਾਦ ਦਾ ਅਰਥ ਹੋਏਗਾ ਕਿਰਪਾ। ਮੂਲ ਮੰਤਰ ਦੇ ਵਿੱਚ ਮਹਾਰਾਜ ਅਖੀਰ ਤੇ ਲਿਖ ਦਿੰਦੇ ਨੇ ਗੁਰ ਪ੍ਰਸਾਦ, ਗੁਰੂ ਦੀ ਕਿਰਪਾ। ਸੁਖਮਨੀ ਸਾਹਿਬ ਪੜ੍ਹੋ, ਉਹਦੇ ਵਿੱਚ ਪੂਰੀ ਇੱਕ ਅਸ਼ਟਪਦੀ ਹੈ। ਜੈ ਪ੍ਰਸਾਦ ਬਸੈ ਸੁਖ ਮੰਦਰ, ਤਿਸੈ ਧਿਆਏ ਸਦਾ ਮਨ ਅੰਦਰ। ਜੇ ਪ੍ਰਸਾਦ ਪੀਵੈ ਸੀਤਲ ਜਲਾ। ਪ੍ਰਸਾਦ ਤੋਂ ਭਾਵ ਜਿਹਦੀ ਕਿਰਪਾ ਦੇ ਨਾਲ ਇਹ ਤੈਨੂੰ ਸਾਰਾ ਕੁਝ ਮਿਲਿਆ ਹੈ। ਔਰ ਇਹ ਜਿਹੜਾ ਤੇਰਾ ਤਨ ਹੈ, ਇਹ ਵੀ ਪਰਮਾਤਮਾ ਦਾ ਪ੍ਰਸ਼ਾਦ ਹੈ। ਆ ਜਿਹੜਾ ਤਨ ਹੈ, ਇਹ ਵੀ ਪਰਮਾਤਮਾ ਦੀ ਕਿਰਪਾ ਹੈ। ਜੋ ਕੁਝ ਵੀ ਤੇਰੇ ਕੋਲ ਹੈ, ਇਹ ਪਰਮਾਤਮਾ ਦੀ ਕਿਰਪਾ ਹੈ। ਗੁਰੂ ਸਾਹਿਬ ਕਹਿੰਦੇ ਨੇ, ਜੇ ਪ੍ਰਸਾਦ ਆਰੋਗ ਕੰਚਨ ਦੇਹੀ, ਆ ਜਿਹੜੀ ਦੇਹੀ ਹੈ ਇਹ ਉਹਦਾ ਪ੍ਰਸ਼ਾਦ ਹੈ, ਉਹਦੀ ਕਿਰਪਾ ਹੈ। ਗੁਰੂ ਦੀ ਕਿਰਪਾ ਦੇ ਨਾਲ ਭਏ ਮਨ ਨਿਰਮਲ, ਮਨ ਪਵਿੱਤਰ ਹੋ ਜਾਂਦਾ ਹੈ। ਹਰ ਕੀਰਤਨ ਮਹਿ ਅਨਦਿਨ ਜਾਗਾ, ਪਰਮਾਤਮਾ ਦੀ ਸਿਫਤ ਸਲਾਹ ਦੇ ਵਿੱਚ ਮਨ ਲੱਗ ਜਾਂਦਾ ਹੈ ਔਰ ਦਿਨ ਰਾਤ ਜਾਗਾ ਤੋਂ ਭਾਵ ਕਿ ਸੁਚੇਤ ਰਹਿੰਦਾ ਹੈ। ਇਸ ਗੱਲ ਵੱਲੋਂ ਕਦੇ ਵੀ ਗਾਫਲ ਨਹੀਂ ਹੁੰਦਾ, ਉਹ ਹਰ ਵੇਲੇ ਪਰਮਾਤਮਾ ਦੀ ਬੰਦਗੀ ਕਰਦਾ ਹੈ, ਪਰਮਾਤਮਾ ਦਾ ਨਾਮ ਜਪਦਾ ਹੈ। ਉਹ ਕਦੇ ਵੀ ਸੌਂਦਾ ਨਹੀਂ। ਸੌਂਦਾ ਤੋਂ ਭਾਵ ਕਿ ਕਦੇ ਵੀ ਉਹ ਗਾਫਲ ਨਹੀਂ ਹੁੰਦਾ, ਅਚੇਤ ਨਹੀਂ ਹੁੰਦਾ, ਹਰ ਵੇਲੇ ਸੁਚੇਤ ਹੋ ਕੇ ਉਹ ਪਰਮਾਤਮਾ ਦੀ ਸਿਫਤ ਸਲਾਹ ਕਰਦਾ ਹੈ। ਉਹਦਾ ਮਨ ਹਰ ਵੇਲੇ ਪਰਮਾਤਮਾ ਵਾਲੇ ਪਾਸੇ ਜਾਗ ਰਿਹਾ ਹੈ। ਤਾਂ ਗੁਰੂ ਸਾਹਿਬ ਨੇ ਬਾਣੀ ਵਿੱਚ ਲਿਖਿਆ, ਜਾਗ ਲੇਹੋ ਰੇ ਮਨਾ ਜਾਗ ਲੇਹੋ ਕਹਾਂ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਹੀ ਸੋ ਵੀ ਸੰਗ ਨਾ ਹੋਇਆ। ਜਾਗਣ ਤੋਂ ਭਾਵ ਕਿ ਸੁਚੇਤ ਹੋ, ਤੂੰ ਤੇ ਜਾਗਤ ਸੋਇਆ ਜਨਮ ਗਵਾਇਆ। ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਜਨਮ ਗਵਾ ਰਿਹਾ, ਇਹ ਗਵਾ ਨਾ, ਸੁਚੇਤ ਹੋ। ਇਹਨਾਂ ਅਮੋਲਕ ਸਵਾਸਾਂ ਦੇ ਉੱਤੇ ਹਰ ਇੱਕ ਸਵਾਸ ਨੂੰ ਐਵੇਂ ਅਜਾਈਂ ਵਿਅਰਥ ਨਾ ਗਵਾ, ਇਹਨਾਂ ਸਵਾਸਾਂ ਦੇ ਉੱਤੇ ਪਰਮਾਤਮਾ ਦੀ ਯਾਦ ਲਿਖ ਦੇ, ਇਹਨਾਂ ਸਵਾਸਾਂ ਦੇ ਉੱਤੇ ਪਰਮਾਤਮਾ ਦਾ ਨਾਮ ਲਿਖ ਦੇ ਤੇ ਤੇਰੇ ਸਵਾਸ ਸਫਲੇ ਹੋ ਜਾਣਗੇ। ਹੁਣ ਪਰਮਾਤਮਾ ਨੇ ਤੇ ਸਾਨੂੰ ਬੜਾ ਅਮੋਲਕ ਧਨ ਦਿੱਤਾ ਹੈ, ਇਹ ਸਵਾਸਾਂ ਰੂਪੀ ਪੂੰਜੀ। ਹੁਣ ਇਹਨਾਂ ਸਵਾਸਾਂ ਨੂੰ ਅਸੀਂ ਕਰਦੇ ਕੀ ਹਾਂ, ਇਸ ਗੱਲ ਦੀ ਵਿਚਾਰ ਹੋਏਗੀ। ਉਹਨੇ ਸਾਡੇ ਕੋਲੋਂ ਲੇਖਾ ਮੰਗਣਾ ਹੈ। ਕਿਸ ਗੱਲ ਦਾ ਲੇਖਾ? ਕਹਿੰਦੇ ਮੈਂ ਤੈਨੂੰ ਅਮੋਲਕ ਸਵਾਸ ਦਿੱਤੇ ਸਨ, ਮੈਂ ਤੈਨੂੰ ਰਾਸ ਪੂੰਜੀ ਦਿੱਤੀ ਸੀ, ਉਹ ਰਾਸ ਪੂੰਜੀ ਦਾ ਕੀ ਕੀਤਾ? ਗੁਰੂ ਸਾਹਿਬ ਨੇ ਬਾਣੀ ਵਿੱਚ ਲਿਖਿਆ ਹੈ, ਇੱਕ ਬਾਣੀ ਹੈ ਰਹਿਰਾਸ। ਮਹਾਰਾਜ ਕਹਿੰਦੇ ਨੇ, ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ, ਹਰ ਕੀਰਤ ਹਮਰੀ ਰਹਿਰਾਸ, ਰਹਿਰਾਸ ਤੋਂ ਭਾਵ ਕਿ ਰਾਹ ਦੀ ਰਾਸ ਪੂੰਜੀ, ਰਾਹ ਦੀ ਰਾਸ ਪੂੰਜੀ। ਇਸ ਜੀਵਨ ਨੂੰ ਜਿਉਣ ਵਾਸਤੇ ਉਹ ਰੱਬੀ ਗੁਣ ਤੂੰ ਇਕੱਠੇ ਕੀਤੇ ਨੇ ਕਿ ਨਹੀਂ ਕੀਤੇ, ਇਸ ਗੱਲ ਦਾ ਲੇਖਾ ਹੋਵੇਗਾ। ਚਰਨ ਕਮਲ ਗੋਬਿੰਦ ਰੰਗ ਲਾਗਾ, ਸੰਤ ਪ੍ਰਸਾਦ ਭਏ ਮਨ ਨਿਰਮਲ, ਹਰ ਕੀਰਤਨ ਮੈਂ ਅਨ ਦਿਨ ਜਾਗਾ। ਰਹਾਉ। ਇਹ ਰਹਾਉ ਦੀ ਤੁਕ ਹੈ, ਰਹਾਉ ਦਾ ਇਹ ਬੰਦ ਹੈ। ਰਹਾਉ ਤੋਂ ਭਾਵ ਵਿਸ਼ਰਾਮ ਕਰਨਾ, ਠਹਿਰਾਵ, ਇੱਥੇ ਟਿਕਾਣਾ ਕਰਨਾ। ਅਗਲਾ ਬਚਨ ਭਗਤ ਜੀ ਫਰਮਾਉਂਦੇ ਨੇ, ਪਰਵਾ ਪ੍ਰੀਤਮ ਕਰੋ ਵਿਚਾਰ। ਪਰਵਾ ਤੋਂ ਭਾਵ ਕਿ ਪਹਿਲੀ ਜਿਹੜੀ ਤਰੀਕ ਹੈ, ਜਿਹੜੀ ਪਹਿਲੀ ਥਿਤ ਹੈ, ਪੰਦਰਾਂ ਥਿੱਤਾਂ ਦਾ ਜ਼ਿਕਰ ਕਰਨਗੇ ਭਗਤ ਜੀ। ਪਹਿਲੀ ਤਰੀਕ ਨੂੰ ਕੀ ਕਰਨਾ ਹੈ ਤੂੰ? ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਕਿਸੇ ਵੀ ਦਿਨ ਨੂੰ ਵੱਡਾ ਤੇ ਕਿਸੇ ਵੀ ਦਿਨ ਨੂੰ ਛੋਟਾ ਨਹੀਂ ਮੰਨਿਆ ਗਿਆ। ਹਰ ਦਿਨ ਦੀ ਆਪਣੀ ਖੂਬੀ ਹੈ, ਹਰ ਦਿਨ ਦਾ ਆਪਣਾ ਮਹੱਤਵ ਹੈ ਔਰ ਸਾਰੇ ਦਿਨ ਭਲੇ ਨੇ। ਗੁਰੂ ਸਾਹਿਬ ਨੇ ਬਾਰਾਂ ਮਾਹ ਬਾਣੀ ਉਚਾਰਨ ਕੀਤੀ ਹੈ। ਬਾਰਾਂ ਮਹੀਨਿਆਂ ਦੇ ਰਾਹੀਂ ਗੁਰਮਤਿ ਦਾ ਕਲਿਆਣਕਾਰੀ ਉਪਦੇਸ਼ ਸਾਡੀ ਝੋਲੀ ਵਿੱਚ ਪਾਇਆ ਹੈ। ਦੋ ਬਾਰਾਂ ਮਾਹ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ। ਪਹਿਲਾ ਬਾਰਾਂ ਮਾਹ ਹੈ ਤੁਖਾਰੀ ਰਾਗ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਜੋਤੀ ਜੋਤ ਸਮਾਣ ਤੋਂ ਪਹਿਲਾਂ ਇਹ ਬਾਰਾਂ ਮਾਹ ਦੀ ਬਾਣੀ ਉਚਾਰਨ ਕੀਤੀ ਸੀ। ਦੂਜਾ ਬਾਰਾਂ ਮਾਹ ਹੈ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ। ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਸੱਤਾਂ ਦਿਨਾਂ ਦਾ ਵੀ ਜ਼ਿਕਰ ਹੈ। ਆਦਤ ਕਰੈ ਭਗਤ ਆਰੰਭ, ਕਾਇਆ ਮੰਦਰ ਮਨਸਾ ਥੰਬ। ਸੱਤ ਦਿਨਾਂ ਦਾ ਵੀ ਜ਼ਿਕਰ ਹੈ। ਸ਼ਨੀਵਾਰ ਨੂੰ ਕੀ ਕਰਨਾ ਹੈ, ਸ਼ੁੱਕਰਵਾਰ ਨੂੰ ਕੀ ਕਰਨਾ ਹੈ, ਐਤਵਾਰ ਨੂੰ ਕੀ ਕਰਨਾ ਹੈ। ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਬਵੰਜਾ ਅੱਖਰਾਂ ਦੇ ਰਾਹੀਂ ਉਪਦੇਸ਼ ਦਿੱਤਾ ਹੈ। ਗੁਰੂ ਸਾਹਿਬ ਦਾ ਮਨੋਰਥ ਇਹੀ ਹੈ ਕਿ ਜੀਵ ਕਿਸੇ ਵੀ ਪ੍ਰਕਾਰ ਦੇ ਨਾਲ ਸਮਝ ਜਾਵੇ, ਕਿਸੇ ਵੀ ਢੰਗ ਤਰੀਕੇ ਦੇ ਨਾਲ ਇਹ ਪਰਮਾਤਮਾ ਦੀ ਭਗਤੀ ਕਰਨ ਲੱਗ ਜਾਵੇ। ਇਸ ਕਰਕੇ ਗੁਰੂ ਸਾਹਿਬ ਨੇ ਇਹ ਦਿਨ ਲਿਖੇ ਨੇ, ਇਹ ਥਿੱਤਾਂ ਲਿਖੀਆਂ ਨੇ। ਪਹਿਲੀ ਥਿੱਤ ਦੇ ਰਾਹੀਂ, ਪਹਿਲੇ ਤਰੀਕ ਦੇ ਰਾਹੀਂ ਭਗਤ ਜੀ ਕਹਿੰਦੇ ਨੇ, ਪਰਿਵਾ ਪ੍ਰੀਤਮ ਕਰੋ ਵਿਚਾਰ। ਪਰਮਾਤਮਾ ਜਿਹੜਾ ਕਿ ਬਹੁਤ ਜ਼ਿਆਦਾ ਪ੍ਰੇਮੀ ਹੈ, ਜਿਹੜਾ ਸਾਡੇ ਨਾਲ ਸਭ ਤੋਂ ਜ਼ਿਆਦਾ ਪ੍ਰੇਮ ਕਰਦਾ ਹੈ, ਉਹਦੇ ਪ੍ਰੇਮ ਦਾ ਝਲਕਾਰਾ ਹੀ ਹੈ ਤੂੰ ਇਸ ਸੰਸਾਰ ਤੇ ਤੁਰਿਆ ਫਿਰਦਾ ਹੈ। ਕਦੇ ਇਸ ਗੱਲ ਦੀ ਵਿਚਾਰ ਕੀਤੀ ਹੈ ਕਿ ਪਰਮਾਤਮਾ ਨੇ ਕਿੰਨੀਆਂ ਜੂਨਾਂ ਬਣਾਈਆਂ ਨੇ, ਅਸੀਂ ਕਿੰਨੀਆਂ ਜੂਨਾਂ ਦੇਖਦੇ ਹਾਂ, ਉਹਨਾਂ ਸਭ ਜੂਨਾਂ ਦੇ ਵਿੱਚੋਂ ਸਭ ਤੋਂ ਸੋਹਣੀ ਜਿਹੜੀ ਕ੍ਰੀਏਸ਼ਨ ਹੈ ਨਾ, ਜਿਹੜੀ ਸਭ ਤੋਂ ਸੋਹਣੀ ਘਾੜਤ ਹੈ, ਉਹ ਮਨੁੱਖ ਹੈ। ਹੋਰ ਵੀ ਜੂਨਾਂ ਨੇ, ਮਾਲ ਡੰਗਰ ਅਸੀਂ ਦੇਖਦੇ ਹਾਂ, ਪਸ਼ੂ ਜਗਤ ਨੂੰ ਅਸੀਂ ਦੇਖਦੇ ਹਾਂ, ਤੇ ਪਰਮਾਤਮਾ ਦੀ ਸਭ ਤੋਂ ਸੋਹਣੀ ਘਾੜਤ ਜਿਹੜੀ ਉਹਦੀ ਕ੍ਰੀਏਸ਼ਨ ਹੈ ਉਹ ਮੈਂ ਆ, ਇਨਸਾਨ ਆ, ਦੇਹੀ ਹੈ। ਗੁਰੂ ਸਾਹਿਬ ਨੇ ਬਾਣੀ ਵਿੱਚ ਲਿਖਿਆ, ਅਵਰ ਜੋਨ ਤੇਰੀ ਪਨਹਾਰੀ, ਇਸ ਧਰਤੀ ਮੈਂ ਤੇਰੀ ਸਿਕਦਾਰੀ। ਤੈਨੂੰ ਸਰਦਾਰ ਬਣਾਇਆ ਮੈਂ ਸਾਰੀਆਂ ਜੂਨਾਂ ਦਾ, ਹੋਰ ਜੂਨਾਂ ਸਾਰੀਆਂ ਤੇਰਾ ਪਾਣੀ ਭਰਨਗੀਆਂ। ਭਾਵੇਂ ਵੇਖਣ ਨੂੰ ਹਾਥੀ ਇੰਨਾ ਵੱਡਾ ਹੈ, ਸ਼ੇਰ ਬਹੁਤ ਬਲਸ਼ਾਲੀ ਹੈ, ਪਰ ਇਨਸਾਨ ਦਾ ਫੇਰ ਉਹ ਪਾਣੀ ਭਰਦਾ ਹੈ, ਇਹਨੇ ਕੈਦ ਕਰ ਰੱਖੀ ਹੈ। ਹੁਣ ਪਰਮਾਤਮਾ ਦਾ ਸ਼ੁਕਰਾਨਾ ਬਣਦਾ ਹੈ, ਤਹਿ ਦਿਲੋਂ ਧੰਨਵਾਦ ਕਰੀਏ ਕਿ ਮਹਾਰਾਜ ਤੇਰਾ ਤਹਿ ਦਿਲੋਂ ਧੰਨਵਾਦ ਹੈ ਕਿ ਤੂੰ ਮੈਨੂੰ ਮਨੁੱਖ ਬਣਾਇਆ ਹੈ, ਇਹ ਤੂੰ ਪ੍ਰੇਮ ਦੇ ਵਿੱਚ ਆ ਕੇ ਇਹ ਸਾਰਾ ਕੁਝ ਕੀਤਾ ਹੈ। ਜਾਂ ਹਰ ਭਾਣਾ ਤਾਂ ਜੰਮਿਆ, ਪਰਵਾਰ ਭਲਾ ਪਾਇਆ। ਤੇ ਗੁਰੂ ਸਾਹਿਬ ਕਹਿੰਦੇ ਨੇ ਤੂੰ ਉਸ ਪਰਮਾਤਮਾ ਦਾ ਸ਼ੁਕਰਾਨਾ ਕਰ ਔਰ ਇਹ ਗੱਲ ਆਖਿਆ ਕਰ, ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੋ ਘੜ ਸੋ ਜਾਨੀ। ਸੋ ਘੜ ਤੋਂ ਭਾਵ ਕਿ ਸਭ ਤੋਂ ਸੋਹਣੀ ਘਾੜਤ ਉਹਨੇ ਪਰਮਾਤਮਾ ਨੇ ਤੇਰੀ ਘੜੀ ਹੈ, ਤੈਨੂੰ ਸਿੱਧਾ ਬਣਾਇਆ ਹੈ, ਤੇਰੇ ਸਰੀਰ ਦਾ ਆਕਾਰ ਵੇਖ, ਨਹੀਂ ਤਾਂ ਹੋਰ ਜਿਹੜੀਆਂ ਪਸ਼ੂ ਜਗਤ ਦੇ ਵਿੱਚ ਜੂਨਾਂ ਨੇ ਉਹ ਸਾਰੇ ਵਿਚਾਰੇ ਸਿਰ ਝੁਕਾ ਕੇ ਧਰਤੀ ਵਾਲੇ ਪਾਸੇ ਨੂੰ ਵੇਖਦੇ ਨੇ, ਤੈਨੂੰ ਸਿੱਧਾ ਬਣਾਇਆ ਹੈ ਪਰਮਾਤਮਾ ਨੇ, ਉੱਚਿਆ ਕਰਕੇ ਅੱਖਾਂ ਤੇਰੀਆਂ ਲਾਈਆਂ ਨੇ, ਤੈਨੂੰ ਇੱਕ ਬਹੁਤ ਹੀ ਸ਼ਾਰਪ ਮਾਈਂਡ ਦਿੱਤਾ ਹੈ, ਤੂੰ ਵਿਚਾਰ ਕਰ ਸਕਦਾ ਹੈ ਹਰ ਚੀਜ਼ ਦੀ। ਤੇ ਸਤਿਗੁਰੂ ਜੀ ਕਹਿੰਦੇ ਨੇ ਹੁਣ ਇਹ ਜਿਹੜੀ ਦੇਹੀ ਤੈਨੂੰ ਮਿਲੀ ਹੈ, ਇਸ ਦੇਹੀ ਵਿੱਚ ਕਿਤੇ ਇਹ ਨਾ ਹੋਵੇ ਕਿ ਕਰਤੂਤ ਪਸ਼ੂ ਕੀ ਮਾਨਸ ਜਾਤ। ਕਈ ਵਾਰ ਇਹ ਗੱਲ ਆਖੀ ਜਾਂਦੀ, ਬੰਦਿਆ ਤੂੰ ਬੰਦਾ ਬਣ। ਕਿਉਂ ਆਖਿਆ ਜਾਂਦਾ? ਕਿਉਂਕਿ ਬੰਦੇ ਦੇ ਕੰਮ ਨਹੀਂ ਕਰਦਾ ਇਹ, ਇਹਦੇ ਵਿੱਚ ਪਸ਼ੂ ਆ ਜਾਂਦੇ ਨੇ।
ਪਸ਼ੂ ਕਿਵੇਂ ਆ ਜਾਂਦੇ ਨੇ ਜੀ? ਜਦੋਂ ਲੋਭ ਕਰਦਾ ਹੈ ਨਾ, ਉਦੋਂ ਕੁੱਤਾ ਬਣ ਜਾਂਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦਾ ਇੱਕ ਸ਼ਲੋਕ ਆਪ ਜੀਆਂ ਨੂੰ ਸੁਣਾ ਦਿਆਂ, ਮੇਰਾ ਚਿੱਤ ਕਰਦਾ ਹੈ। ਮਹਾਰਾਜ ਜੀ ਕਹਿੰਦੇ ਨੇ, ਸਤਿਗੁਰੂ ਜੀ ਕਹਿੰਦੇ ਨੇ, ਏਕ ਭਗਤ ਭਗਵਾਨ ਜਿਹ ਪ੍ਰਾਨੀ ਕੈ ਨਾਹੀ ਮਨ। ਕੀ ਕਹਿੰਦੇ ਨੇ? ਆ ਪਹਿਲੀ ਤਰੀਕ ਦਾ ਉਪਦੇਸ਼ ਹੈ, ਪਹਿਲੀ ਥਿਤ ਦਾ। ਜਦੋਂ ਇੱਕ ਤਰੀਕ ਆਵੇ ਤੇ ਤੁਸੀਂ ਇਹ ਗੱਲ ਚੇਤੇ ਰੱਖਣੀ ਹੈ ਕਿ ਮੇਰੇ ਗੁਰੂ ਨੇ ਪਹਿਲੀ ਤਰੀਕ ਨੂੰ ਮੈਨੂੰ ਕੋਈ ਉਪਦੇਸ਼ ਦਿੱਤਾ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ, ਏਕ ਭਗਤ ਭਗਵਾਨ ਜਿਹ ਪ੍ਰਾਨੀ ਕੇ ਨਾਹੀ ਮਨ, ਜੈਸੇ ਸੂਕਰ ਸੁਆਨ। ਮਹਾਰਾਜ ਜੀ ਕਹਿੰਦੇ ਨੇ, ਜੇ ਤੇਰੇ ਅੰਦਰ ਭਗਤੀ ਨਹੀਂ ਹੈ, ਤੂੰ ਪਰਮਾਤਮਾ ਦਾ ਨਾਮ ਨਹੀਂ ਜਪਦਾ, ਇੰਨੇ ਕੀਮਤੀ ਦੰਦ ਤੈਨੂੰ ਪਰਮਾਤਮਾ ਨੇ ਦਿੱਤੇ ਨੇ। ਮੈਂ ਕਈ ਵਾਰ ਇਹ ਬੇਨਤੀ ਕੀਤੀ ਹੈ ਕਿ ਬੱਤੀ ਦੰਦ ਨੇ, ਜੇ ਇੱਕ ਦੰਦ ਨੂੰ ਦਸ ਹਜ਼ਾਰ ਦਾ ਵੀ ਮੰਨ ਲਈਏ, ਤਿੰਨ ਲੱਖ ਵੀਹ ਹਜ਼ਾਰ ਦੇ ਤੇ ਦੰਦ ਹੀ ਪਰਮਾਤਮਾ ਨੇ ਲਾ ਦਿੱਤੇ ਨੇ। ਪਰ ਦੰਦ ਬੜਾ ਮਹਿੰਗਾ ਹੁੰਦਾ ਹੈ। ਉਹਨਾਂ ਇੰਨੇ ਕੀਮਤੀ ਦੰਦਾਂ ਦੇ ਰਾਹੀਂ, ਇੰਨੀ ਕੀਮਤੀ ਜ਼ੁਬਾਨ ਦੇ ਰਾਹੀਂ ਤੂੰ ਆਪਣੀ ਰਸਨਾ ਤੋਂ ਕਦੇ ਸਤਿਨਾਮ ਵਾਹਿਗੁਰੂ ਨਹੀਂ ਕਹਿੰਦਾ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਫਿਰ ਤੇਰੇ ਲਈ ਉਪਦੇਸ਼ ਹੈ ਕਿ ਤੂੰ ਫਿਰ ਦੇਹੀ ਦੇ ਵਿੱਚ ਜਾਂ ਤੇ ਸੂਰ ਹੈ ਜਾਂ ਫਿਰ ਤੂੰ ਕੁੱਤਾ ਹੈ। ਆਪਣੇ ਆਪ ਨੂੰ ਇਸ ਤੋਂ ਵੱਧ ਨਾ ਸਮਝੀਂ। ਏਕ ਭਗਤ ਭਗਵਾਨ ਜਿਹ ਪ੍ਰਾਨੀ ਕੈ ਨਾਹੀ ਮਨ, ਜੈਸੇ ਸੂਕਰ ਸੁਆਨ, ਨਾਨਕ ਮਾਨੋ ਤਾਹੇ ਤਨ। ਇਹ ਤੁਸੀਂ ਮੰਨ ਲੈਣਾ ਹੈ ਕਿ ਮੈਂ ਇਨਸਾਨ ਨਹੀਂ ਹਾਂ, ਮੈਂ ਕੁੱਤਾ ਹਾਂ, ਮੈਂ ਸੂਰ ਦੀ ਜੂਨ ਹਾਂ, ਕਿਉਂਕਿ ਗੁਰੂ ਸਾਹਿਬ ਕਹਿ ਰਹੇ ਨੇ, ਸਿੱਧੇ ਸਪਸ਼ਟ ਗੱਲ ਹੈ। ਮਹਾਰਾਜ ਕਹਿੰਦੇ ਨੇ, ਨਾਨਕ ਮਾਨੋ ਤਾਹੇ ਤਨ। ਗੁਰ ਮੰਤਰ ਹੀਣਸ ਜੋ ਪ੍ਰਾਣੀ ਤ੍ਰਿਗੰਤ ਜਨਮ ਭ੍ਰਸ਼ਟਣੈ। ਗੁਰੂ ਅਰਜਨ ਦੇਵ ਮਹਾਰਾਜ ਜੀ ਸ਼ਲੋਕ ਸਹਸਕ੍ਰਿਤੀ ਵਿੱਚ ਕਹਿ ਰਹੇ ਨੇ ਕਿ ਜਿਹੜੇ ਮਨੁੱਖ ਦੇ ਕੋਲ ਗੁਰੂ ਦਾ ਮੰਤਰ, ਗੁਰੂ ਦਾ ਉਪਦੇਸ਼ ਨਹੀਂ, ਜਿਹਨੇ ਆਪਣੇ ਗੁਰੂ ਦੇ ਉਪਦੇਸ਼ਾਂ ਦੀ ਕਮਾਈ ਨਹੀਂ ਕੀਤੀ, ਉਹ ਕੌਣ ਹੈ ਮਹਾਰਾਜ ਦੱਸੋ। ਫਿਰ ਮਹਾਰਾਜ ਕਹਿੰਦੇ ਹੋਰ ਸੁਣ ਲਓ, ਗੁਰ ਮੰਤਰ ਹੀਣਸ ਜੋ ਪ੍ਰਾਣੀ ਤ੍ਰਿਗੰਤ ਜਨਮ ਭ੍ਰਸ਼ਟਣੈ, ਕੂਕਰੈ ਸੂਕਰੈ ਗਰਦਬੈ ਕਾਕੈ ਸਰਪਨੈ ਤੁਲ ਖਲੈ। ਗੁਰੂ ਸਾਹਿਬ ਨੇ ਤੇ ਹੋਰ ਗਿਣਤੀ ਵਧਾ ਦਿੱਤੀ ਅੱਗੇ, ਕਹਿੰਦੇ ਫਿਰ ਤੂੰ ਸੂਰ ਨਹੀਂ, ਕੁੱਤਾ ਨਹੀਂ, ਸੱਪ ਨਹੀਂ, ਖੋਤਾ ਨਹੀਂ, ਇਹ ਸਾਰਾ ਕੁਝ ਤੂੰ ਹੀ ਹੈ। ਕੂਕਰੈ ਸੂਕਰੈ ਗਰਦਬੈ ਕਾਕੈ ਸਰਪਨੈ ਤੁਲ ਖਲੈ। ਮਹਾਰਾਜ ਕਹਿੰਦੇ ਤੂੰ ਕਾਂ ਵੀ ਹੈ, ਕਾਂ ਵਾਂਗ ਕਾਂ ਕਾਂ ਹੀ ਕਰਦਾ ਰਹਿੰਦਾ ਹੈ। ਬਹੁਤਾ ਜਿਹੜਾ ਬੰਦਾ ਬੋਲੇ ਨਾ ਤੇ ਸਮਝ ਲੈਣਾ ਕਿ ਕਾਂ ਦੀ ਜੂਨ ਜ਼ਿਆਦਾ ਹੰਢਾ ਕੇ ਆਇਆ ਹੈ। ਮਹਾਰਾਜ ਜੀ ਕਹਿੰਦੇ ਨੇ ਪਰਵਾ ਪ੍ਰੀਤਮ ਕਰੋ ਵਿਚਾਰ, ਪਹਿਲੀ ਥਿਤ ਦੇ ਰਾਹੀਂ ਉਪਦੇਸ਼ ਹੈ ਕਿ ਪਰਮਾਤਮਾ ਦੇ ਗੁਣਾਂ ਦੀ ਵਿਚਾਰ ਕਰੋ, ਪਰਮਾਤਮਾ ਦੇ ਗੁਣ ਚੇਤੇ ਕਰੋ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਰਮਈਆ ਕੇ ਗੁਣ ਚੇਤ ਪਰਾਨੀ। ਕੀ ਕਹਿੰਦੇ ਨੇ? ਸੋਹਣੇ ਰਾਮ ਦੇ ਗੁਣ ਚੇਤੇ ਕਰ। ਮਹਾਰਾਜ ਕਿਉਂ ਚੇਤੇ ਕਰਾਂ, ਮੈਨੂੰ ਕੀ ਲੋੜ ਹੈ? ਗੁਰੂ ਸਾਹਿਬ ਕਹਿੰਦੇ ਨੇ, ਜੇ ਕੋਈ ਗੁਣ ਕਰੇ ਨਾ ਤੇ ਉਹਦਾ ਉਪਕਾਰ ਜਾਣੀਦਾ, ਉਹਦਾ ਧੰਨਵਾਦ ਕਰੀਦਾ, ਉਹਦੇ ਅੱਗੇ ਸਿਰ ਝੁਕਾਈਦਾ। ਗੁਰੂ ਸਾਹਿਬ ਕਹਿੰਦੇ ਨੇ, ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ। ਤੈਨੂੰ ਸਾਜਿਆ, ਸਵਾਰਿਆ ਤੇ ਸ਼ਿੰਗਾਰਿਆ। ਗਰਭ ਅਗਨ ਮੈਂ ਜਿਨਹਿ ਉਬਾਰਿਆ। ਮਾਤਾ ਦੇ ਗਰਭ ਦੇ ਵਿੱਚ ਤੈਨੂੰ ਉਹਨੇ ਉੱਥੇ ਤੇਰੀ ਰੱਖਿਆ ਕੀਤੀ ਪਰਮਾਤਮਾ ਨੇ। ਬਾਰ ਵਿਵਸਥਾ ਤੁਝੈ ਪਿਆਰੇ ਦੂਧ, ਭਰ ਜੋਬਨ ਭੋਜਨ ਸੁਖ ਸੂਦ, ਬਿਰਧ ਭਇਆ ਊਪਰ ਸਾਕ ਸੈਨ, ਮੁਖ ਅਪਿਆਉ ਬੈਠ ਕੋ then. ਇਹ ਨਿਰਗੁਣ ਗੁਣ ਕਛੂ ਨਾ ਬੂਝੈ, ਬਖਸ਼ ਲਿਓ ਤਉ ਨਾਨਕ ਸੀਜੈ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨ ਜਾਣਿਆ ਹਰ ਰਾਇਆ। ਕਹੋ ਨਾਨਕ ਇਹ ਨੀਚ ਕਰਮਾ, ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸਰਮਾ। ਸਾਨੂੰ ਪਰਮਾਤਮਾ ਦੇ ਗੁਣ ਚੇਤੇ ਕਰਨੇ ਚਾਹੀਦੇ ਨੇ, ਕਿਉਂਕਿ ਉਹਨੇ ਬੜੇ ਪਰਉਪਕਾਰ ਸਾਡੇ ਤੇ ਕੀਤੇ ਨੇ। ਉਹਦੇ ਗੁਣ ਬਾਰੰਬਾਰ ਪਹਿਲੀ ਤਰੀਕ ਤੋਂ, ਪਹਿਲੀ ਥਿਤ ਤੋਂ ਉਪਦੇਸ਼ ਹੈ, ਪਰਵਾ ਪ੍ਰੀਤਮ ਕਰੋ ਵਿਚਾਰ, ਘਟ ਮੈਂ ਖੇਲੈ ਆ ਘਟ ਅਪਾਰ। ਪਰਮਾਤਮਾ ਸਰੀਰ ਦੀ ਕੈਦ ਦੇ ਵਿੱਚ ਨਹੀਂ ਆਉਂਦਾ, ਕਿਸੇ ਵੀ ਸਰੀਰ ਦੀ ਕੈਦ ਤੋਂ ਮੁਕਤ ਹੈ, ਅਜੂਨੀ ਹੈ, ਜੂਨਾਂ ਵਿੱਚ ਨਹੀਂ ਆਉਂਦਾ। ਪਰ ਸਾਰੇ ਘਟਾਂ ਦੇ ਵਿੱਚ ਆ ਘਟ, ਸਾਰੇ ਘਟਾਂ ਵਿੱਚ ਖੇਡ ਉਹਦੀ ਖੇਡੀ ਜਾ ਰਹੀ ਹੈ। ਜਿਵੇਂ ਇੱਕ ਸੂਰਜ, ਸੂਰਜ ਦੀ ਕਿਰਨ ਧਰਤੀ ਤੇ ਆਉਂਦੀ ਹੈ, ਉਹ ਕਿਰਨ ਫੁੱਲ ਤੇ ਵੀ ਪੈਂਦੀ ਹੈ, ਉਹ ਕਿਰਨ ਗੰਦਗੀ ਤੇ ਵੀ ਪੈਂਦੀ ਹੈ। ਕਿਰਨ ਨਾ ਫੁੱਲ ਤੇ ਪੈ ਕੇ ਸੁਗੰਧਤ ਹੋ ਜਾਂਦੀ ਹੈ, ਨਾ ਗੰਦਗੀ ਤੇ ਡਿੱਗ ਕੇ ਉਹ ਦੁਰਗੰਧ ਦੇ ਵਿੱਚ ਤਬਦੀਲ ਹੋ ਜਾਂਦੀ ਹੈ, ਉਹ ਨਿਰਲੇਪ ਰਹਿੰਦੀ ਹੈ।
ਐਵੇਂ ਪਰਮਾਤਮਾ, ਪਰਮਾਤਮਾ ਦੀ ਜੋਤ ਸਾਡੇ ਸਾਰਿਆਂ ਦੇ ਵਿੱਚ ਹੈ, ਪਰ ਫਿਰ ਉਹ ਨਿਰਲੇਪ ਹੈ। ਜਿਵੇਂ ਮਰਗਾਬੀ ਪਾਣੀ ਦੇ ਉੱਤੇ ਤੈਰਦੀ ਹੈ, ਪਰ ਉਹਦੇ ਜਿਹੜੇ ਪਰ ਨੇ ਉਹ ਸਲਾ ਉਹ ਉਹਨਾਂ ਦੇ ਵਿੱਚ ਇੱਕ ਐਸਾ ਤਰਲ ਪਦਾਰਥ ਹੁੰਦਾ ਹੈ ਕਿ ਉਹ ਭਿੱਜਦੇ ਨਹੀਂ ਪਰ ਉਹਦੇ, ਨਿਰਲੇਪ ਰਹਿੰਦੀ ਹੈ। ਤਰਦੀ ਜਲ ਦੇ ਉੱਤੇ ਹੈ, ਪਰ ਫਿਰ ਜਲ ਤੋਂ ਉਹਦੇ ਪਰ ਨਿਰਲੇਪ ਰਹਿੰਦੇ ਨੇ। ਇਵੇਂ ਪਰਮਾਤਮਾ ਘਟ ਮੈਂ ਖੇਲੈ, ਸਾਰੀਆਂ ਘਟਾਂ ਦੇ ਵਿੱਚ ਉਹ ਖੇਡਦਾ ਹੈ। ਆਗਿਆਕਾਰੀ ਕੀਨੀ ਮਾਇਆ ਕਰਕੇ ਉਹਦੀ ਇਹ ਸਾਰੀ ਖੇਡ ਹੈ, ਪਰ ਆਪ ਅਘਟ ਹੈ, ਕਿਸੇ ਸਰੀਰ ਦੇ ਕੈਦ ਦੇ ਵਿੱਚ ਨਹੀਂ ਆਉਂਦਾ, ਖਚਤ ਨਹੀਂ ਹੁੰਦਾ। ਕਾਲ ਕਲਪਨਾ ਕਦੇ ਨਾ ਖਾਏ। ਜਿਹੜਾ ਮਨੁੱਖ ਪਰਮਾਤਮਾ ਦੇ ਗੁਣਾਂ ਦੀ ਵਿਚਾਰ ਕਰਦਾ ਹੈ, ਉਹਦੇ ਗੁਣ ਬਾਰੰਬਾਰ ਚੇਤੇ ਕਰਦਾ ਹੈ, ਆਪਣੇ ਮਨ ਦੇ ਵਿੱਚ ਵਸਾਉਂਦਾ ਹੈ, ਉਹਦੇ ਜੀਵਨ ਵਿੱਚ ਮੌਤ ਦੀ ਮੌਤ ਦਾ ਝੋਰਾ, ਮੌਤ ਦਾ ਤੌਖਲਾ ਉਹਦੇ ਮਨ ਦੇ ਵਿੱਚ ਇਹ ਫਿਕਰ ਆਉਂਦਾ ਹੀ ਨਹੀਂ ਕਿ ਕਿਤੇ ਮੈਂ ਮਰ ਵੀ ਜਾਣਾ ਹੈ। ਕਾਲ ਕਲਪਨਾ ਉਹਦੇ ਜੀਵਨ ਵਿੱਚੋਂ ਕਲਪਨਾ ਮੁੱਕ ਜਾਂਦੀ ਹੈ, ਮੌਤ ਦਾ ਸਹਿਮ ਦੂਰ ਹੋ ਜਾਂਦਾ ਹੈ। ਕਦੇ ਨਾ ਖਾਏ। ਸਾਨੂੰ ਤਾਂ ਹਰ ਘੜੀ ਇਹ ਕਲਪਨਾ ਖਾਈ ਜਾ ਰਹੀ ਹੈ, ਪਤਾ ਨਹੀਂ ਅੱਗੇ ਕੀ ਹੋਏਗਾ, ਮੇਰੇ ਨਾਲ ਕੀ ਵਾਪਰੇਗਾ। ਆਦਿ ਪੁਰਖ ਮੈਂ ਰਹਿ ਸਮਾਏ। ਆਦਿ ਪੁਰਖ ਪਰਮਾਤਮਾ ਜਿਹੜਾ ਸਭ ਤੋਂ ਪਹਿਲਾਂ ਪੁਰਖ ਹੈ, ਜਿਸ ਨੂੰ ਗੁਰੂ ਸਾਹਿਬ ਨੇ ਆਦਿ ਸੱਚ ਕਰਕੇ ਲਿਖਿਆ। ਭਗਤ ਜੀ ਲਿਖਦੇ ਨੇ, ਆਦਿ ਪੁਰਖ ਮੈਂ ਰਹਿ ਸਮਾਏ। ਉਹ ਫਿਰ ਉਸ ਪਰਮਾਤਮਾ ਦੇ ਨਾਲ ਪੱਕੀ ਸਾਂਝ ਪਾ ਲੈਂਦਾ। ਦੁਤੀਆ ਦੋ ਕਰ ਜਾਣੈ ਅੰਗ, ਦੂਜੀ ਥਿੱਤ ਹੈ। ਦੂਜੀ ਥਿੱਤ ਰਾਹੀਂ ਭਗਤ ਜੀ ਕਹਿੰਦੇ ਨੇ, ਜਿਹੜਾ ਪਰਮਾਤਮਾ ਨੂੰ ਅੰਗ ਸੰਗ ਸਮਝਦਾ ਹੈ, ਸਾਰਿਆਂ ਦਾ ਸਾਥ ਇੱਕ ਦਿਨ ਅਪੰਗ, ਸਾਰਿਆਂ ਦਾ ਸਾਥ ਭੰਗ ਹੋਵੇਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਨੇ, ਦੋ ਕਾਲ, ਜਨਮ ਤੋਂ ਪਹਿਲਾਂ ਔਰ ਮੌਤ ਤੋਂ ਬਾਅਦ, ਔਰ ਇਸ ਜੀਵਨ ਕਾਲ ਦੇ ਦੌਰਾਨ ਜੋ ਜੋ ਤੁਸੀਂ ਸਾਥ ਦੇਖ ਰਹੇ ਹੋ, ਉਹਨਾਂ ਦਾ ਸਾਥ ਛੁੱਟਦਾ ਜਾਏਗਾ। ਗੁਰੂ ਸਾਹਿਬ ਕਹਿੰਦੇ, ਸੰਗ ਸਖਾ ਸਭ ਤਜ ਗਏ, ਕੋ ਨਾ ਨਿਭਿਓ ਸਾਥ।
ਪਰ ਪਰਮਾਤਮਾ ਦਾ ਸਾਥ ਅਭੰਗ ਹੈ। ਤਾਂ ਜਦੋਂ ਜਾਪ ਸਾਹਿਬ ਜੀ ਦੀ ਬਾਣੀ ਨੂੰ ਸੰਪੂਰਨਤਾ ਦਿੱਤੀ, ਉਦੋਂ ਫਿਰ ਮਹਾਰਾਜ ਨੇ ਬਚਨ ਉਚਾਰਨ ਕੀਤੇ, ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਬੇਭੂਤੇ। ਉਹਦਾ ਸਾਥ ਅਭੰਗ ਹੈ। ਹੁਣ ਜਿਹਦਾ ਸਾਥ ਛੁੱਟੇਗਾ ਹੀ ਨਹੀਂ, ਫਿਰ ਸਾਥ ਉਹਦੇ ਨਾਲ ਹੀ ਬਣਾ ਲਈਏ। ਗੁਰੂ ਸਾਹਿਬ ਕਹਿੰਦੇ ਨੇ ਦੂਜੀ ਥਿਤ ਦੇ ਰਾਹੀਂ ਦੋ ਕਰ ਜਾਣੈ ਅੰਗ, ਉਹ ਪਰਮਾਤਮਾ ਦੇ ਦੋ ਅੰਗ ਸਮਝਦਾ ਹੈ। ਪਰਮਾਤਮਾ ਦੇ ਦੋ ਭਾਗ ਨੇ, ਉਹ ਕਿਹੜੇ ਕਿਹੜੇ ਨੇ? ਮਾਇਆ ਬ੍ਰਹਮ ਰਮੈ ਸਭ ਸੰਗ। ਕਿ ਪਰਮਾਤਮਾ ਇੱਕ ਮਾਇਆ ਦਾ ਸਰੂਪ ਹੈ ਉਹਦਾ, ਇੱਕ ਉਹ ਬ੍ਰਹਮ ਹੈ, ਆਪ ਪਾਰ ਬ੍ਰਹਮ ਹੈ। ਦੂਜਾ ਉਹਨੇ ਮਾਇਆ ਬਣਾਈ ਹੈ, ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੁਈ ਕੁਦਰਤ ਸਾਜੀਐ ਕਰ ਆਸਣ ਡਿਠੋ ਚਾਵੋ। ਇੱਕ ਪਰਮਾਤਮਾ ਹੈ, ਪਰਮਾਤਮਾ ਤੋਂ ਬਾਅਦ ਫਿਰ ਉਹਨੇ ਦੂਜਾ ਸੰਸਾਰ ਬਣਾਇਆ। ਦੂਜੀ ਥਿਤ ਰਾਹੀਂ ਕਹਿੰਦੇ ਨੇ ਦੁਤੀਆ ਦੋ ਕਰ ਜਾਣੈ ਅੰਗ, ਮਾਇਆ ਬ੍ਰਹਮ ਰਮੈ ਸਭ ਸੰਗ। ਉਹ ਪਰਮਾਤਮਾ ਦੇ ਜਿਹੜੇ ਦੋ ਹਿੱਸੇ ਨੇ, ਇਹ ਉਹਦੀ ਆਪਣੀ ਖੇਡ ਹੈ, ਨਾ ਉਹ ਬੜੈ ਨਾ ਘਟਤਾ ਜਾਏ। ਪਰਮਾਤਮਾ ਜਦੋਂ ਮਾਇਆ ਦੇ ਸਰੂਪ ਦੇ ਵਿੱਚ ਆਉਂਦਾ ਹੈ ਤੇ ਜਦੋਂ ਉਹ ਆਪਣੇ ਸਰੂਪ ਦੇ ਵਿੱਚ ਟਿਕਦਾ ਹੈ, ਦੋਨਾਂ ਅਵਸਥਾ ਦੇ ਵਿੱਚ ਨਾ ਉਹ ਘਟਦਾ ਹੈ ਨਾ ਉਹ ਵੱਧਦਾ ਹੈ। ਕਿਉਂਕਿ ਮਹਾਰਾਜ ਨੇ ਕਿਹਾ ਇਹ ਬਾਣੀ ਵਿੱਚ, ਨਾ ਉਹ ਮਰੈ ਨਾ ਹੋਵੈ ਸੋਗ, ਦੇਂਦਾ ਰਹੈ ਨਾ ਚੂਕੈ ਭੋਗ, ਗੁਣ ਇਹੋ ਹੋਰ ਨਾਹੀ ਕੋਈ। ਪਰਮਾਤਮਾ ਵਰਗਾ ਗੁਣ ਹੋਰ ਕਿਸੇ ਵਿੱਚ ਨਹੀਂ, ਉਹਦਾ ਕਦੇ ਭੋਗ ਪਏਗਾ ਹੀ ਨਹੀਂ, ਕਿਉਂਕਿ ਉਹਦਾ ਆਦ ਨਹੀਂ ਹੈ, ਉਹਦਾ ਕੋਈ ਮੱਧ ਨਹੀਂ ਹੈ, ਕੋਈ ਉਹਦਾ ਅੰਤ ਨਹੀਂ ਹੈ। ਨਾ ਉਹ ਬੜੈ ਨਾ ਘਟਤਾ ਜਾਏ, ਅਕੁਲ ਨਿਰੰਜਨ ਏਕੈ ਭਾਏ। ਪਰਮਾਤਮਾ ਦੀ ਕੋਈ ਖਾਸ ਕੁੱਲ ਨਹੀਂ ਹੈ। ਨਿਰੰਜਨ ਤੋਂ ਭਾਵ ਅੰਜਨ ਕਹਿੰਦੇ ਨੇ ਸੁਰਮੇ ਨੂੰ, ਤੇ ਸੁਰਮਾ ਹੁੰਦਾ ਕਾਲਾ, ਜਿਹੜਾ ਅੱਖਾਂ ਵਿੱਚ ਪਾਇਆ ਜਾਂਦਾ ਹੈ। ਜਿੱਥੇ ਵੀ ਸ਼ਬਦ ਆਏਗਾ ਨਿਰੰਜਨ, ਕਾਲਖ ਤੋਂ ਰਹਿਤ। ਇਹ ਜਿਹੜੀ ਤ੍ਰੈ ਗੁਣੀ ਮਾਇਆ ਹੈ, ਤ੍ਰੈ ਗੁਣੀ ਮਾਇਆ ਸੰਸਾਰ ਦੇ ਵਿੱਚ ਕਾਲਖ ਪੈਦਾ ਕਰਦੀ ਹੈ। ਸੰਸਾਰ ਦੇ ਵਿੱਚ ਰਹਿ ਕੇ ਮਾਇਆ ਦਾ ਕੋਈ ਵੀ ਜਿਹੜਾ ਕਾਰਜ ਹੈ ਉਹ ਆਤਮਾ ਨੂੰ ਮੈਲਾ ਕਰਦਾ ਹੈ, ਕਿਉਂਕਿ ਤ੍ਰੈ ਗੁਣੀ ਮਾਇਆ ਸਾਰੇ ਸੰਸਾਰ ਦੇ ਉੱਤੇ ਵਿਆਪ ਰਹੀ ਹੈ। ਪਰ ਇਹ ਤ੍ਰੈ ਗੁਣੀ ਮਾਇਆ ਦੀ ਕਾਲਖ ਜਿਹੜੀ ਹੈ ਪਰਮਾਤਮਾ।